ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ ਜੀ? ਸਭ ਚੜ੍ਹਦੀ ਕਲਾ ਜੀ? ਕਿੱਦਾਂ ਇੰਸਟਾਗ੍ਰਾਮ ਵਾਲਿਓ, ਕਿੱਦਾਂ ਜੀ? ਸਭ ਠੀਕ ਠਾਕ ਜੀ? ਸਭ ਚੜ੍ਹਦੀ ਕਲਾ 'ਚ ਜੀ? ਉਹ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੁਹਾਡੇ ਵਾਸਤੇ ਚੀਜ਼ਾਂ ਵੰਨ ਸੁਵੰਨੀਆਂ ਲੈ ਕੇ ਆਈ ਦੀਆਂ, ਵੰਨ ਸੁਵੰਨੀਆਂ ਵੈਰਾਈਟੀਆਂ ਲੈ ਕੇ ਆਈ ਦੀਆਂ। ਕਿੱਦਾਂ ਫੇਸਬੁੱਕ ਵਾਲਿਓ, ਸਭ ਠੀਕ ਠਾਕ ਜੀ? ਸਭ ਚੜ੍ਹਦੀ ਕਲਾ 'ਚ ਜੀ? ਯੂਟਿਊਬ ਵਾਲਿਓ, ਕਿੱਦਾਂ ਜੀ? ਸਭ ਠੀਕ ਠਾਕ ਜੀ? ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਆਈਟਮਾਂ ਲੈ ਕੇ ਆਈ ਦੀਆਂ ਜੀ। ਠੀਕ ਹੈ ਜੀ, ਬੰਦੇ ਦੀ ਹੌਸਲਾ ਅਫਜ਼ਾਈ ਬਣੀ ਰਹਿੰਦੀ ਆ। ਵਧੀਆ ਵਧੀਆ ਤਾਂ ਵੀਡੀਓ ਬਣਾਈ ਦੀਆਂ, ਵਧੀਆ ਵਧੀਆ ਚੀਜ਼ਾਂ ਲੈ ਕੇ ਆਈ ਦੀਆਂ ਤੁਹਾਡੇ ਵਾਸਤੇ। ਠੀਕ ਹੈ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ, ਆ ਗਿਆ ਜੀ, ਆ ਗਿਆ ਸੁਜਾਤਾ ਮਿਕਸਰ ਦਾ ਜੂਸਰ ਮਿਕਸਰ ਆ ਗਿਆ ਜੀ। ਸੁਜਾਤਾ ਕੰਪਨੀ ਦਾ ਜੂਸਰ ਮਿਕਸਰ ਵਿਸ਼ਾਲ ਬਰਤਨ ਸਟੋਰ ਤੇ ਆ ਗਿਆ ਜੀ। ਵਧੀਆ ਕੁਆਲਿਟੀ ਦੇ ਵਿੱਚ ਜੀ। ਸੁਜਾਤਾ ਦਾ ਸਾਰਿਆਂ ਨੂੰ ਪਤਾ, ਇਹਦੀ ਤੇ ਕਹਿਣ ਦੀ ਲੋੜ ਹੀ ਕੋਈ ਨਹੀਂ ਨਾ ਕਿ ਵਧੀਆ ਘਟੀਆ, ਉਹ ਕਹਿਣ ਦੀ ਲੋੜ ਹੀ ਕੋਈ ਨਹੀਂ। ਇਹ ਕੰਪਨੀ ਇੱਕ ਇੱਦਾਂ ਦੀ ਬ੍ਰਾਂਡ ਆ, ਯਾਨੀ ਕਿ ਹਰੇਕ ਦੇ ਮੂੰਹ ਤੇ ਚੜ੍ਹਿਆ ਦਾ। ਸਿਆਣੇ, ਬੱਚੇ, ਨਿਆਣੇ, ਸਾਰੇ ਹਰੇਕ ਨੂੰ ਪਤਾ ਕਿ ਕੰਪਨੀ ਦਾ ਕੀ ਆਪਣਾ ਜੂਸਰ ਮਿਕਸਰ ਕਿੱਦਾਂ ਦਾ ਹੈ। ਠੀਕ ਹੈ ਜੀ, ਸਭ ਤੋਂ ਵਧੀਆ ਚੀਜ਼ ਆ ਜੀ। ਨਹੀਂ ਜੇ 6 ਕਿਲੋ 319 ਯਾਨੀ ਕਿ ਗ੍ਰਾਮ ਦਾ, 6 ਕਿਲੋ weight ਦੇ ਵਿੱਚ ਹੈ, 6, 6.25 ਕਿਲੋ ਵਜ਼ਨ ਹੈ ਇਹਦਾ। 900 ਵਾਟ ਦੀ ਇਹਦੀ ਮੋਟਰ ਆ ਜਾਂਦੀ ਜੀ। ਠੀਕ ਹੈ ਜੀ, ਰੇਟਡ ਵੋਲਟੇਜ ਆ ਜਾਂਦੀ ਜੀ 230 ਵੋਲਟੇਜ, AC ਆ ਜਾਂਦਾ ਜੀ 50 ਹਾਰਸ ਦਾ। ਠੀਕ ਹੈ ਜੀ, ਵਧੀਆ ਕੁਆਲਿਟੀ ਦੇ ਵਿੱਚ ਜੇ ਸੁਜਾਤਾ ਜੂਸਰ ਮਿਕਸਰ ਜੀ। ਠੀਕ ਹੈ ਜੀ, ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰ ਸਕਦਾ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਠੀਕ ਹੈ ਜੀ, ਐਡਰੈਸ ਫੇਰ ਤੁਹਾਨੂੰ ਦੱਸ ਦਿੰਦੇ ਆ। ਨਵੇਂ ਬੱਸ ਸਟੈਂਡ ਤੋਂ ਤੁਸੀਂ ਮਾਰਕੀਟ ਨੂੰ ਆਉਣਾ ਹੈ, ਕਮੇਟੀ ਘਰ ਚੌਂਕ ਆਏਗਾ। ਕਮੇਟੀ ਘਰ ਚੌਂਕ ਤੋਂ ਤੁਸੀਂ ਫਿਰ ਅੱਗੇ ਆਓਗੇ, ਪੁਰਾਣਾ ਪੰਜਾਬ ਨੈਸ਼ਨਲ ਬੈਂਕ ਆਏਗਾ, ਉਹਦੇ ਨਾਲ ਬਿਲਕੁਲ ਵਿਸ਼ਾਲ ਬਰਤਨ ਸਟੋਰ ਹੈ। ਬਾਗ ਵਾਲੀ ਗਲੀ ਦੇ ਬਿਲਕੁਲ ਸਾਹਮਣੇ ਹੈ ਵਿਸ਼ਾਲ ਬਰਤਨ ਸਟੋਰ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰ ਸਕਦਾ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰਿਓ। ਠੀਕ ਹੈ ਜੀ, ਇਹ ਵੀਡੀਓ ਪਹੁੰਚਣੀ ਚਾਹੀਦੀ ਹਰੇਕ ਤੱਕ, ਜਿਹਨੂੰ ਜ਼ਰੂਰਤ ਹੋਵੇ ਉਹ ਵਿਜ਼ਿਟ ਕਰ ਸਕਦਾ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ।